ਤੇ ਇਹਨਾਂ ਹਰਾਮਖੋਰਾਂ ਨੇ ਹਜੂਰੀਏ ਦੇ ਨਾਲ ਇੱਕ ਔਰਤ ਨੂੰ ਮੌਤ ਦੇ ਘਾਟ ਉਤਾਰਿਆ। ਇਹ ਕੌਮ ਦੇ ਮੱਥੇ ਤੇ ਬਹੁਤ ਵੱਡਾ ਕਲੰਕ ਲਾਇਆ ਅੰਮ੍ਰਿਤਪਾਲ ਮਹਿਰੋਂ ਕਤੀੜ ਨੇ।
ਬੂਟਾ ਸਿੰਘ ਵੱਲੋਂ ਦੋਸ਼ ਲਾਏ ਗਏ ਨੇ ਕਿ ਸੋਸ਼ਲ ਮੀਡੀਆ ਇਨਫਲੂਐਂਸਰ ਕਮਲ ਕੌਰ ਦਾ ਕਤਲ ਤੋਂ ਪਹਿਲਾਂ ਬਲਾਤਕਾਰ ਕੀਤਾ ਗਿਆ, ਅੰਮ੍ਰਿਤਪਾਲ ਦੇ ਸਾਥੀਆਂ ਨੇ ਬਲਾਤਕਾਰ ਕੀਤਾ। ਇਹ ਦੋਸ਼ ਕਿੰਨੇ ਸੱਚੇ ਨੇ, ਕਿੰਨੇ ਝੂਠੇ ਨੇ, ਇਹ ਤਾਂ ਤਫਤੀਸ਼ ਦਾ ਮਾਮਲਾ, ਜਾਂਚ ਦਾ ਮਾਮਲਾ ਹੈ। ਰਿਪੋਰਟਸ ਹੀ ਦੱਸ ਸਕਦੀਆਂ ਨੇ ਕਿ ਬਲਾਤਕਾਰ ਵੀ ਹੋਇਆ ਸੀ ਜਾਂ ਫਿਰ ਇਹ ਬੇਬੁਨਿਆਦ ਦੋਸ਼ ਨੇ। ਪਰ ਬੂਟਾ ਸਿੰਘ ਨੇ ਇੱਕ ਨਵੀਂ ਚਰਚਾ ਜ਼ਰੂਰ ਛੇੜ ਦਿੱਤੀ ਹੈ।
ਅੰਮ੍ਰਿਤਪਾਲ ਮਹਿਰੋਂ ਤੇ ਉਹਦੇ ਦੋ ਸਾਥੀਆਂ ਨੇ ਕਮਲ ਕੌਰ ਦੇ ਨਾਲ ਬਲਾਤਕਾਰ ਕੀਤਾ, ਉਦੋਂ ਬਾਅਦ ਦੇ ਵਿੱਚ ਹਜੂਰੀਏ ਦੇ ਨਾਲ ਗਲਾ ਘੋਟ ਕੇ ਉਹਦਾ ਕਤਲ ਕੀਤਾ। ਇਹ ਜਨਾਨੀਆਂ ਮਾਰਨ ਵਾਲੇ ਸੂਰਮੇ ਯੋਧੇ ਨੇ ਜੀ ਸਾਡੇ। ਔਰ ਗੁਰੂ ਪਾਤਸ਼ਾਹ ਕਹਿੰਦੇ ਨਿਹੱਥੇ ਤੇ, ਬੱਚੇ ਤੇ, ਭੱਜੇ ਜਾਂਦੇ ਤੇ, ਔਰਤ ਤੇ ਵਾਰ ਨਹੀਂ ਕਰਨਾ। ਤੇ ਇਹਨਾਂ ਹਰਾਮਖੋਰਾਂ ਨੇ ਹਜੂਰੀਏ ਦੇ ਨਾਲ ਇੱਕ ਔਰਤ ਨੂੰ ਮੌਤ ਦੇ ਘਾਟ ਉਤਾਰਿਆ। ਇਹ ਕੌਮ ਦੇ ਮੱਥੇ ਤੇ ਬਹੁਤ ਵੱਡਾ ਕਲੰਕ ਲਾਇਆ ਅੰਮ੍ਰਿਤਪਾਲ ਮਹਿਰੋਂ ਕਤੀੜ ਨੇ।